ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਅ, ਚਾਨਾ ਸਾਹਿਬ ਤੇ ਅ, ਪੁਲਿਸ ਕੰਪਲੇਂਟ ਕੀਤੀ ਹੈ ਜੀ ਨਰੇਸ਼ ਕਤੂਰੀਆ, ਕ- ਕਤੂਰੀਆ, ਪਤਾ ਨਹੀਂ, ਮੈਨੂੰ ਨਹੀਂ ਪਤਾ ਉਹ ਕੀ ਹੈ, ਪਰ ਮੈਂ ਉਹਨਾਂ ਨੂੰ ਅ, ਇੱਕ ਅੰਗਰੇਜ਼ ਦੀ ਔਲਾਦ ਜਾਂ ਉਹਦੀ ਮੰਮੀ ਅੰਗਰੇਜ਼ ਹੋਊ ਜਾਂ ਡੈਡੀ, ਮੈਂ ਇੱਦਾਂ ਸੋਚਦਾ ਸੀ, ਪਰ ਮੈਨੂੰ ਪਤਾ ਲੱਗਾ ਉਹਨਾਂ ਨੂੰ ਫਲਵੈਰੀ ਹੋਈ ਹੈ। ਉਹ ਫਲਵੈਰੀ ਦੇ ਕਹਿਣ ਕਰਕੇ ਕੇਸ ਕੀਤਾ ਚਾਨਾ ਸਾਹਿਬ ਤੇ। ਸ਼ਰਮ ਕਰ ਲਓ ਓਏ, ਸ਼ਰਮ ਕਰ ਲਓ। ਕਿਹੜੀਆਂ ਗੱਲਾਂ, ਪੁਲਿਸ ਨੂੰ ਵਿਹਲਾ ਸਮਝਿਆ ਤੁਸੀਂ? ਡੇਢ ਡੇਢ ਕਰੋੜ ਕਮਾਉਂਦੇ ਹੋ ਤੁਸੀਂ ਤੇ ਤੁਸੀਂ ਇਹ ਕੀ ਸ- ਕਰਦੇ ਫਿਰਦੇ ਹੋ? ਫਿਲਮ ਲਾਈਨ ਦਾ ਘਾਣ ਇਹਨਾਂ ਬੰਦਿਆਂ ਨੇ ਕੀਤਾ ਹੈ। ਤੇ ਮੈਨੂੰ ਇਹ ਵੀ ਪਤਾ ਲੱਗਾ ਭਈ ਕਿ ਚਾਨਾ ਸਾਹਿਬ ਦਾ ਫੋਨ ਆਫ ਹੈ। ਮੈਂ ਨੰਬਰ ਕਿਤੋਂ ਲੈ ਕੇ ਗੱਲ ਕਰਨਾ ਚਾਹੁੰਦਾ ਸੀ ਤੇ ਮੈਂ ਲਾਰਡ ਐਸ ਮਾਨ ਨਾਲ ਗੱਲ ਕੀਤੀ ਜਿਹਨੇ ਇਹ ਵੀਡੀਓ ਪਾਈ ਹੈ। ਉਹ ਕਹਿੰਦੇ ਮੈਨੂੰ ਉੱਥੇ ਕਹਿੰਦਾ, ਤੂੰ ਚੁੱਪ ਕਰ ਓਏ, ਤੂੰ ਆਪਣਾ ਹੀ ਝੰਡਾ ਚੱਕੀ ਫਿਰਦਾ। ਇਹ ਰਾਈਟਰ ਤੁਸੀਂ ਤੁਸੀਂ ਜੀ ਜੀ ਕਰਕੇ ਐਕਟਰਾਂ ਦੇ ਪੈਰ ਦੀ ਜੁੱਤੀ ਬਣਦੇ ਫਿਰਦੇ ਸੀ। ਇਹਨਾਂ ਨੂੰ ਬੜੇ ਕਿਨ ਕੀਤਾ? ਬੜੇ ਬੜੇ ਦਲਾਲਾਂ ਨੇ, ਜਿਹੜੇ ਦਲਾਲਾਂ ਨੇ ਬੜ ਬੜੀਆਂ ਵੀਡੀਓ ਪਾਈਆਂ, ਪੋਡਕਾਸਟ ਕੀਤੀਆਂ ਤੇ ਬਾਹਰ ਨੂੰ ਤੁਰੇ ਫਿਰਦੇ ਆ ਅੱਜ ਕੱਲ, ਪਤਾ ਨਹੀਂ ਕਿੱਥੇ ਗਏ ਹੋਏ ਨੇ ਉਹ। ਹੁਣ ਬਾਹਰੋਂ ਐਕਟਰ ਫੜ ਕੇ ਬੰਬੇ ਦੇ ਵਿੱਚ ਆ ਕੇ ਗੰਦ ਪਾਉਣਗੇ ਉਹ। ਇਹ ਪਹਿਲਾਂ ਐਨ ਆਰ ਆਈਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇੱਥੋਂ ਬਚਿਓ ਇਹਨਾਂ ਤੋਂ। ਉਹ ਗਾਂਹ ਜਾ ਕੇ ਗੱਲ ਕਰਦੇ ਆ। ਤੇ ਨਰੇਸ਼ ਕਤੂਰੀਆ ਨੇ ਕੇਸ ਕੀਤਾ ਜੀ ਚਾਨਾ ਸਾਹਿਬ ਤੇ। ਚਾਨਾ ਸਾਹਿਬ ਖੁੱਲ੍ਹ ਕੇ ਬੋਲਦੇ ਕਿਸੇ ਵੀ ਗੱਲ ਬਾਰੇ। ਚਾਨਾ ਸਾਹਿਬ ਨੂੰ ਇਹ ਕਹਿ ਵੀ ਮੈਨੂੰ ਇਹਨੇ ਫਲਵੈਰੀ ਵਾਲਾ ਕਿਹਾ, ਤੇ ਫਲਵੈਰੀ ਵਾਲਾ ਹੋਰ ਕੌਣ ਹੈ ਦੱਸੋ। ਮੇਨ ਪ੍ਰੋਬਲਮ ਕੀ ਸੀ ਕਿ ਡੇਢ ਕਰੋੜ ਦੱਸਦਾ ਵੀ ਡੇਢ ਕਰੋੜ ਲੈਂਦਾ। ਉਹ ਡੇਢ ਕਰੋੜ ਤਾਂ ਬੰਬੇ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਕਰੋੜ ਦੀਆਂ ਫਿਲਮਾਂ ਬਣਨ ਵਾਲੇ ਨਹੀਂ ਲੈਂਦੇ। ਫਿਲਮ ਇੰਡਸਟਰੀ ਦਾ ਘਾਣ ਕਰਨ ਲਈ ਤੁਸੀਂ ਇਹ ਕੰਮ ਕਰ ਰਹੇ ਹੋ। ਮੈਂ ਅਕਸਰ ਕਹਿੰਦਾ ਹੁੰਨਾ ਕਿ ਫਿਲਮ ਇੰਡਸਟਰੀ ਨੂੰ ਡੋਬ ਕੇ ਕੌਣ ਗਿਆ, ਉਹ ਕੁੱਤਿਆਂ ਨੂੰ ਯਾਦ ਰੱਖੋ। ਜਿਹੜੇ ਸੂਰਮਿਆਂ ਨੇ ਇੰਡਸਟਰੀ ਖੜੀ ਦੁਬਾਰਾ ਕੀਤੀ, ਉਹਨਾਂ ਨੂੰ ਯਾਦ ਨਾ ਰੱਖੋ। ਇਹ ਉਹ ਬੰਦੇ ਨੇ। ਅੱਛਾ, ਇਹਨਾਂ ਨੂੰ ਖੜੇ ਕਿਨ ਕੀਤਾ? ਜਿਹੜੇ ਵਿੱਚੋਂ ਇਹਨਾਂ ਨੂੰ ਡੇਢ ਕਰੋੜ ਲੈ ਦੇ ਕੇ ਦਲਾਲੀ ਦਿਲਾਉਂਦੇ ਨੇ, ਉਹ ਕੌਣ ਕੌਣ ਨੇ, ਕਿਹਨਾਂ ਦੀਆਂ ਫਿਲਮਾਂ ਕੀਤੀਆਂ ਇਹਨਾਂ ਨੇ, ਸੋਚ ਲਓ। ਹੁਣ ਫਿਲਮਾਂ ਦੀ ਪ੍ਰਮੋਸ਼ਨ ਕਰਨ ਲਈ ਲੋਕਾਂ ਦੇ ਘਰ ਤੱਕ ਪਹੁੰਚ ਗਏ ਇਹ। ਚਾਹ ਪੀਣ ਜਾਣਾ ਫਲਾਨਾ, ਕਿਹੜੇ ਡਰਾਮੇ ਕਰਦੇ ਹੋ ਤੁਸੀਂ ਸਾਲਿਓ? ਬਾਅਦ 'ਚ ਤੁਸੀਂ ਫੋਨ ਨਹੀਂ ਚੱਕਣੇ। ਜਿੱਦਾਂ ਉਹ ਮ, ਕੀ ਆ ਬੀਨੂ ਢਿੱਲੋਂ, ਮੇਰੇ ਤੋਂ ਦੋ ਮਹੀਨੇ ਉਹਦੀ ਸਲਾਹਾਂ ਲੈਂਦਾ ਰਿਹਾ ਫਿਲਮ ਦੀ, ਸਾਰਾ ਕੁਝ ਸਿੱਖ ਕੇ, ਤੇ ਦੋ ਮਹੀਨੇ ਬਾਅਦ ਕਹਿੰਦਾ ਮੈਂ ਤਾਂ ਪ੍ਰੋਡਿਊਸਰ ਬਣਨ ਨੂੰ ਕਿਹਾ ਹੀ ਨਹੀਂ, ਮੈਂ ਤਾਂ ਇਹ ਕਿਹਾ ਸੀ ਵੀ ਪ੍ਰੋਡਿਊਸਰ ਲੱਭਾਂਗੇ। ਇਹ ਨਰੇਸ਼ ਕਤੂਰੀਏ ਨੇ ਕੇਸ ਕਰਤਾ। ਲਾਰਡ ਐਸ ਮਾਨ ਨਾਲ ਗਿਆ ਤੇ ਉਹਨੇ ਦੇਖਿਆ ਵੀ ਉੱਥੇ ਕੀ ਇਹਨਾਂ ਨੇ ਗੰਦ ਪਾਇਆ। ਪੁਲਿਸ ਨੂੰ ਵਿਹਲਾ ਕਿਉਂ ਸਮਝਦੇ ਹੋ? ਡੇਢ ਕਰੋੜ ਤੁਹਾਨੂੰ ਮਿਲਦਾ ਤੇ ਤੁਸੀਂ ਅੰਦਰ ਬੈਠ ਕੇ ਇਹ ਵੀ ਗੱਲਾਂ ਕਰਦੇ ਹੋ, ਪੰਜ ਹਜ਼ਾਰ ਪੁਲਿਸ ਨੂੰ ਦੇ ਦੂੰਗਾ, ਐਂ ਕਰ ਲੂੰਗਾ। ਸਾਰੇ ਵਿਕਾਊ ਨਹੀਂ ਹੁੰਦੇ, ਉੱਥੇ ਦੇ ਪੁਲਿਸ ਵਾਲੇ ਵਿਕਾਊ ਨਹੀਂ ਸੀ, ਉਹਨੇ ਸਾਥ ਸਹੀ ਬੰਦਿਆਂ ਦਾ ਦਿੱਤਾ। ਸੋਚ ਕੇ ਦੇਖੋ, ਪੁਲਿਸ ਚੰਗੀ ਵੀ ਆਪਾਂ ਮਾੜਾ ਨਹੀਂ ਕਹਿ ਸਕਦੇ, ਮੰਤਰੀ ਚੰਗੇ ਵੀ ਆ, ਪਰ ਲੱਭਣੇ ਪੈਂਦੇ ਆ। ਮੈਂ ਪਿਛਲੀ ਵਾਰ ਨੰਬਰ ਇਸ ਕਰਕੇ ਪਾਇਆ ਸੀ ਮਾਤਾ ਕਰਕੇ, ਮਾਤਾ ਨਾਲ ਧੱਕਾ ਹੋਇਆ, ਕੋਈ ਕੁੱਤਾ ਨਹੀਂ ਬੋਲਿਆ।
ਹਰਾਮੀ ਕੋਈ ਨਹੀਂ ਬੋਲਿਆ ਇੰਡਸਟਰੀ ਦਾ। ਬਾਕੀਆਂ ਨੂੰ ਮੈਂ ਮਾੜਾ ਨਹੀਂ ਕਹਿੰਦਾ ਹੈਗਾ। ਤੇ ਅੱਜ ਮੈਂ ਨੰਬਰ ਤਾਂ ਪਾ ਰਿਹਾ, ਮੇਤੇ ਕੇਸ ਕਰਨ ਨੂੰ ਕਿਤੇ ਤੁਹਾਨੂੰ ਔਖਾ ਨਾ ਹੋ ਜਾਵੇ, ਇੱਥੇ ਕਰ ਲਿਓ ਕਾਲ। ਤੇ ਐਨ ਆਰ ਆਈ ਭਰਾਵੋ, ਬਚੋ ਇਹਨਾਂ ਤੋਂ। ਇਹ ਨਹੀਂ ਕਰੋੜਾਂ ਰੁਪਏ, ਵੀਹ ਵੀਹ ਲੱਖ ਲੈਣ ਵਾਲੇ ਡੇਢ ਡੇਢ ਕਰੋੜ ਤੁਹਾਤੋਂ ਕਿਉਂ ਲੈ ਰਹੇ? ਅੰਨੇ ਹੋ ਗਏ ਤੁਸੀਂ। ਕਈ ਜਨਾਨੀਬਾਜ਼ ਆ ਗਏ ਫਿਲਮਾਂ ਬਣਾਉਣ ਲਈ, ਇਸ ਕਰਕੇ ਪੰਗੇ ਪੈ ਗਏ। ਸਮਝੋ, ਸੁਧਰੋ, ਖਿਆਲ ਰੱਖੋ ਆਪਣਾ, ਇਹਨਾਂ ਲੋਕਾਂ ਤੋਂ ਬਚੋ। ਲਾੜ ਨੂੰ ਜੀ ਜੀ ਕਰਨ ਵਾਲਿਆਂ, ਜਿਹੜੇ ਆਰਟਿਸਟ ਨੂੰ ਜੀ ਜੀ ਕਰਦੇ ਆ, ਉਹ ਤੂੰ ਤੂੰ ਕਰਕੇ ਗੱਲ ਕਰਨ ਲੱਗ ਪਏ। ਕਿਉਂ? ਕਿਉਂਕਿ ਪੈਸੇ ਦਾ ਬੋਲਬਾਲਾ ਹੋ ਗਿਆ। ਸਾਡੀ ਗਲਤੀ ਕੀ ਸੀ? ਸਾਡੀ ਗਲਤੀ ਇਹੀ ਸੀ ਕਿ ਘੱਟ ਪੈਸੇ 'ਚ ਫਿਲਮ ਬਣਾਉਣੀ ਆ, ਪ੍ਰੋਡਿਊਸਰ ਖੜੇ ਕਰਨੇ ਆ। ਕਿੰਨੇ ਪ੍ਰੋਡਕਸ਼ਨ ਹਾਊਸ ਨੇ ਪੰਜਾਬ 'ਚ, ਦਿਖਾਓ। ਦੋ ਚਾਰ ਬੰਦੇ ਰਹਿ ਗਏ ਆ ਜੀ। ਗਿੱਪੀ ਵਰਗੇ ਫਿਲਮਾਂ ਬਣਾਉਣਗੇ, ਐਮੀ ਵਰਗੇ ਫਿਲਮਾਂ ਬਣਾਉਣਗੇ। ਇਹ ਐਮੀ ਸੂਰਮਾ ਜਿਹੜਾ ਬੜਬੜੀਆਂ ਗੱਲਾਂ ਕਰਦਾ ਸਰਵਾਲਾ ਜੀ 'ਚ, ਇਹ ਮਾਤਾ ਲਈ ਜਾਗਿਆ ਨਹੀਂ। ਫੋਰ ਦੇ ਵਿੱਚ ਨਿੱਕਾ ਜੈਲਦਾਰ, ਫੋਰ ਦੇ ਵਿੱਚ ਨਿੱਕਾ ਜੈਲਦਾਰ ਫੋਰ ਦੇ ਵਿੱਚ, ਚਾਰ ਦੇ ਵਿੱਚ ਰਾਈਟਰ ਕੌਣ ਹੈ? ਸਨ ਆਫ ਸਰਦਾਰ ਵਾਲਾ। ਮੈਂ ਇਹਦੀ ਵੀਡੀਓ ਪਾਉਣੀ ਸੀ, ਅੱਜ ਮੈਨੂੰ ਮਜਬੂਰੀ 'ਚ ਕਿਉਂ ਪਾਉਣੀ ਪਈ? ਬਜ਼ੁਰਗ ਬੰਦੇ ਨੂੰ, ਸੀਨੀਅਰ ਬੰਦੇ ਨੂੰ ਥਾਣੇ ਬੁਲਾ ਕੇ ਤੁਸੀਂ ਕਰ ਕੀ ਰਹੇ ਹੋ? ਇਹ ਦਲਾਲ ਨੇ, ਦਲਾਲ ਨੂੰ ਅੱਗੇ ਕਰਤਾ। ਜਿਨ੍ਹਾਂ ਨੇ ਇਹ ਗੱਲ ਕਰਨੀ, ਉਹ ਆਪ ਕਿਉਂ ਨਹੀਂ ਕਰ ਰਹੇ? ਸੋਚ ਕੇ ਦੇਖੋ ਕੌਣ ਹੈ। ਚਾਨਾ ਸਾਹਿਬ ਕਿਹਦੇ ਬਾਰੇ ਬੋਲਦੇ ਨੇ? ਇਹ ਨਹੀਂ ਪ੍ਰੋਡਕਸ਼ਨ ਵਾਲੇ ਜਾਂ ਬਾਕੀ ਲੋਕ ਘਾਣ ਕਰਨਾ ਚਾਹੁੰਦੇ ਨੇ ਫਿਲਮ ਲਾਈਨ ਦਾ। ਬਚੋ ਐਨ ਆਰ ਏ ਭਰਾਵੋ, ਦਵਾਨੀ ਨਾ ਇਹਨਾਂ ਨੂੰ ਦਿਓ। ਇਹ ਦੋ ਲੱਖ ਦਾ ਕੰਮ ਦਸ ਲੱਖ ਚ ਕਰਦੇ ਨੇ, ਲੁੱਟਦੇ ਐਨ ਆਰ ਆਈਆਂ ਤੋਂ। ਸਾਡੇ ਬੰਦੇ ਪੰਜਾਬੀ ਦਾ ਨਹੀਂ ਖੜੇ ਹੁੰਦੇ, ਉਹਨਾਂ ਨੂੰ ਪਤਾ ਹੈ ਇਹ ਕੀ ਗੇਮਾਂ ਕਰਦੇ ਨੇ। ਇਹ ਸਮਝਣਾ ਸਾਨੂੰ ਚਾਹੀਦਾ ਹੈ, ਐਨ ਆਰ ਆਈ ਭਰਾਵਾਂ ਨੂੰ ਸਮਝਣਾ ਚਾਹੀਦਾ। ਸਾਨੂੰ ਤਾਂ ਕੀ ਸਮਝਣਾ, ਅਸੀਂ ਤਾਂ ਸਮਝੇ ਹੋਏ ਨੇ। ਇਹ ਬਹੁਤ ਘਟੀਆ ਲੋਕ ਨੇ, ਇਹਨਾਂ ਤੋਂ ਬਚੋ। ਨੰਬਰ ਪਾਤਾ ਹੈ, ਕੇਸ ਕਰਨਾ ਜਿਹਨੇ ਕਰ ਲੈ, ਜੀ ਸਦਕੇ ਕਰ ਲੈ। ਇਹਨਾਂ ਦੇ ਹਲੇ ਪੋਲ ਮੈਂ ਬਹੁਤ ਘੱਟ ਖੋਲ ਰਿਹਾ। ਸਨ ਆਫ ਸਰਦਾਰ ਕਿੱਦਾਂ ਸਰਦਾਰਾਂ ਦਾ ਸਨ ਹੈ, ਉਹ ਦੱਸ ਦਿੰਦੇ, ਕੱਟੇ ਹੋਏ ਵਾਲਾਂ ਵਾਲਾ, ਉਹ ਕਿੱਦਾਂ ਇੱਥੇ ਤੱਕ ਪਹੁੰਚਾ। ਪੰਜਾਬ ਦੀ ਇੰਡਸਟਰੀ ਨੂੰ ਵੈਂਟੀਲੇਟਰ ਤੇ ਕਰਕੇ ਤੇ ਬੰਬੇ ਦੀ ਇੰਡਸਟਰੀ ਨੂੰ ਡੋਬਣ ਆਏ ਆ। ਹੁਣ ਇਹਨਾਂ ਦੇ ਚਪੇੜੇ ਵੀ ਪੈਣਗੇ। ਕੋਈ ਨਾ ਮਾਰੇ, ਮੈਂ ਮਾਰੂੰਗਾ ਜਿੱਦਣ ਮੈਨੂੰ ਟੱਕਰ ਗਏ। ਔਰ ਪਹਿਲਾਂ ਵੀ ਮੈਂ ਜੁਰਤ ਵਾਲੀ ਗੱਲ ਕੀਤੀ ਸੀ ਸਿਕੰਦਰ ਦੇ ਟਾਈਮ। ਅੱਜ ਬਹੁਤ ਸਿਆਣੀਆਂ ਗੱਲਾਂ ਨਾ ਕਰਨ, ਸਾਰਿਆਂ ਦੇ ਪਰਦੇ ਮੈਂ ਖੋਲੂੰਗਾ ਗਾਂਹ ਚੱਲ ਕੇ। ਭਾਈ ਇਹਨਾਂ ਤੋਂ ਬਚੋ, ਐਨ ਆਰ ਆਈ ਭਰਾ, ਇਹਨਾਂ ਤੋਂ ਬਚੋ। ਇਹ ਐਨ ਆਰ ਆਈਆਂ ਦਾ ਪੈਸਾ ਲੁੱਟਦੇ। ਐਨ ਆਰ ਆਈ ਲਾ ਬਹੁਤ ਸੌਖਾ ਪੈਸਾ ਦਿੰਦੇ ਆ। ਐਨ ਆਰ ਆਈ ਨੇ ਅੰਦੋਲਨ ਦੇ ਵਿੱਚ ਕਰੋੜਾਂ ਰੁਪਇਆ ਦੇ ਦਿੱਤਾ। ਇਹ ਬੰਦੇ ਓਨੇ ਜੋਗੇ ਹੈ ਨਹੀਂ। ਪੰਜਾਬ ਨੂੰ ਪਿਆਰ ਐਨ ਆਰ ਆਈ ਤਾਂ ਕਰਦੇ ਕਿਉਂਕਿ ਇੱਥੋਂ ਟੁੱਟੇ ਹੋਏ ਆ ਉਹ। ਇਹ ਇੱਥੇ ਰਹਿ ਕੇ ਗੇਮਾਂ ਕਰਦੇ ਆ। ਜਿੱਦਾਂ ਗੁਰਦੁਆਰੇ ਵਿੱਚ ਰਹਿਣ ਵਾਲਾ ਬੰਦਾ ਗੁਰਦੁਆਰੇ ਦੀ ਇੱਜ਼ਤ ਨਹੀਂ ਸਮਝਦਾ, ਗੁਰਦੁਆਰੇ ਵਿੱਚ ਮਾਨ ਮਰਿਆਦਾ ਨਹੀਂ ਸਮਝਦਾ, ਇਦਾਂ ਹੀ ਇਹ ਲੋਕ ਨੇ। ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਕੁਝ ਲੋਕ ਇਦਾਂ ਹੀ ਨੇ। ਕਿੰਨੀਆਂ ਬੇਅਦਬੀਆਂ ਕਿਉਂ ਹੋਈਆਂ, ਇਹ ਸੋਚੋ। ਇਹਨਾਂ ਨੇ ਘਾਣ ਕਰਤਾ, ਬਚੋ ਇਹਨਾਂ ਤੋਂ। ਮਿਹਰਬਾਨੀ, ਸ਼ੁਕਰੀਆ।